ਕਿਸਾਨ ਦੋਸਤੋ, ਕਣਕ ਦੀ ਫਸਲ ਪੱਕੀ ਪਈ ਹੈ ਤੇ ਉਹਦੇ ਬਾਰੇ ਇੰਨੀ ਫਿਕਰਮੰਦੀ ਨਹੀਂ। ਚਲੋ ਥੋੜ੍ਹਾ ਜਿਹਾ ਮੌਸਮ ਦਾ ਹੈਗਾ ਮਿਜਾਜ ਇਸ ਤਰ੍ਹਾਂ ਦਾ, ਮੰਦੀ ਵੀ ਤਾਂ ਆਉਂਦੀ ਹੈ, ਪਰ ਸਭ ਤੋਂ ਵੱਧ ਚਰਚਾ ਜਿਹੜੀ ਝੋਨੇ ਦੀ ਲੁਆਈ ਦੀ ਛਿੜੀ ਹੋਈ ਹੈ ਤੇ ਉਹ ਚਰਚਾ ਹੋਣੀ ਵੀ ਚਾਹੀਦੀ ਹੈ। ਜਿਉਂ ਦਾ ਸਰਕਾਰ ਨੇ 1 ਜੂਨ ਤੋਂ ਝੋਨਾ ਲਾਉਣ ਦੀ ਤਰੀਕ ਮਿੱਥਣ ਦੀ ਗੱਲ ਕੀਤੀ ਹੈ, ਤਾਂ ਬਹੁਤ ਸਾਰੇ ਖਦਸ਼ੇ, ਬਹੁਤ ਸਾਰੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ। ਚਲੋ ਇਸ 'ਤੇ ਆਪਾਂ ਵਿਚਾਰ ਕਰਦੇ ਹਾਂ ਕਿ ਅੱਜ ਹੀ ਖਬਰ ਆਈ ਹੈ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ 12 ਤਰੀਕ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਕਿਸਾਨਾਂ ਨਾਲ ਇਸੇ ਵਿਸ਼ੇ ਉੱਤੇ ਚਰਚਾ ਕਰਨ ਜਾ ਰਹੇ ਨੇ, ਜਿਹਦੇ ਵਿੱਚ ਝੋਨੇ ਦੀ ਲੁਆਈ ਦੇ ਸਮੇਂ ਨੂੰ ਲੈ ਕੇ ਵੱਖੋ ਵੱਖਰੇ ਜ਼ੋਨਾਂ ਵਿੱਚ ਪੰਜਾਬ ਨੂੰ ਵੰਡਿਆ ਜਾਣਾ ਹੈ ਤੇ ਨਾਲ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀਆਂ ਪ੍ਰਮਾਣਿਤ ਕਿਸਮਾਂ ਦੇ ਉੱਤੇ ਚਰਚਾ ਹੋਣੀ ਹੈ। ਚੰਗੀ ਗੱਲ ਹੈ, ਪਰ ਇਹ ਚਰਚਾ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ। ਇਹ ਮਾਰਚ ਦੇ ਪਹਿਲੇ ਹਫਤੇ ਇਹ ਚਰਚਾ ਹੋਣੀ ਬਣਦੀ ਸੀ। ਕੁਝ ਸਿਆਣੇ ਕਿਸਾਨ ਜਾਂ ਮਾਹਰਾਂ ਦੇ ਸੁਝਾਅ ਤਾਂ ਇੱਕ ਕਿਸਾਨ ਮੇਲੇ ਉੱਤੇ ਇੱਕ ਵਿਗਿਆਨੀ ਗੱਲ ਕਰ ਰਿਹਾ ਸੀ ਤੇ ਕਹਿੰਦਾ ਵੀ ਇਹ ਖਦਸ਼ਾ ਹੈ ਕਿ ਸਰਕਾਰ ਸ਼ਾਇਦ ਝੋਨਾ ਹੋਰ ਅਗੇਤਾ ਕਰ ਦੇ ਉਹਦੀ ਲੁਆਈ ਦਾ ਸਮਾਂ, ਤੇ ਇਹ ਕੋਈ ਬਾਹਲੀ ਵਧੀਆ ਗੱਲ ਨਹੀਂ ਹੋਏਗੀ। ਚਲੋ ਉਸ ਦੇ ਮੁਤਾਬਕ ਗੱਲਬਾਤ ਇਹ ਸੀ ਕਿ ਜੇ ਆਪਾਂ ਸਾਰੇ ਜਾਣਦੇ ਹਾਂ ਝੋਨੇ ਦੀ ਤਰੀਕ 1 ਜੂਨ ਹੁੰਦੀ ਹੈ, ਤਾਂ ਉਹਦੇ ਨਾਲ ਸਭ ਤੋਂ ਪਹਿਲੀ ਗੱਲ ਟਿਕਦੀ ਹੈ ਕਿ ਪੂਸਾ 44 ਜਿਹੜੀ ਬੈਨ ਕੀਤੀ ਹੋਈ ਵੈਰਾਈਟੀ ਹੈ, ਉਹਦੇ ਲੱਗਣ ਦੀਆਂ ਸੰਭਾਵਨਾਵਾਂ ਹੈ। ਚਲੋ ਲੱਗ ਜਾਏਗੀ। ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਇਹ ਕਿਸਮ ਦਾ ਬੀਜ ਜਿਹੜਾ ਹੈਗਾ ਉਹ ਕਿਸਾਨਾਂ ਕੋਲੇ ਕਿਤੇ ਥੋੜ੍ਹਾ ਬਹੁਤਾ ਪਿਆ ਹੈ ਤੇ ਉਹ ਪਤਾ ਨਹੀਂ ਕਿੰਨਾ ਕੁ ਪੁਰਾਣਾ ਹੈ, ਕਿਉਂਕਿ ਇਸ ਦੇ ਉੱਤੇ ਜਿਹੜੀਆਂ ਇੰਸਟੀਚਿਊਟਸ ਸੀ ਉਹਨਾਂ ਨੇ, ਯੂਨੀਵਰਸਿਟੀਆਂ ਉਹਨਾਂ ਨੇ ਖੋਜ ਕਰਨੀ ਬੰਦ ਕਰ ਦਿੱਤੀ ਹੈ। ਤੇ ਆਪਾਂ ਇਹ ਵੀ ਜਾਣਦੇ ਹਾਂ ਕਿ ਜੇ ਕੋਈ ਸਾਡੇ ਕੋਲੇ ਪ੍ਰਮਾਣਿਤ ਕਿਸਮ ਹੈ, ਉਹ 3 ਕੁ ਸਾਲ ਜੇ ਅਸੀਂ ਉਹਦਾ ਬੀਜ ਬੀਜਦੇ ਹਾਂ, ਉਸ ਤੋਂ ਬਾਅਦ ਉਹਦੀ ਗੁਣਵੱਤਾ ਘਟਣੀ ਸ਼ੁਰੂ ਹੋ ਜਾਂਦੀ ਹੈ, ਉਹ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੀ ਹੈ, ਉਹਦੇ ਵਿੱਚ ਉਹ ਗੁਣ ਨਹੀਂ ਰਹਿੰਦੇ ਗੇ। ਇਸ ਕਰਕੇ ਪਹਿਲੀ ਗੱਲ ਤਾਂ ਜਿਹੜੇ ਝੋਨੇ ਸਾਡੇ ਕੋਲੇ ਪਏ ਹੈ ਉਹ ਬਹੁਤ ਪੁਰਾਣੀਆਂ ਕਿਸਮਾਂ ਹੋ ਗਈਆਂ ਤੇ ਉਹਦੇ ਵਿੱਚ ਇਹ ਖਦਸ਼ੇ ਹੈ। ਦੂਜੀ ਗੱਲ ਕੀ ਹੈ, ਚੋਰ ਬਜ਼ਾਰੀ ਤੇ ਬਾਜ਼ਾਰ ਦੇ ਵਿੱਚੋਂ ਜਿਹੜਾ ਪੂਸਾ 44 ਦੇ ਨਾਂ ਦੇ ਉੱਤੇ ਜਿਹੜਾ ਕੋਈ ਚੋਰੀ ਛਪੋਰੀ ਝੋਨਾ ਜੇ ਕਿਤੇ ਮਤਲਬ ਵੇਚਿਆ ਜਾਏਗਾ ਤਾਂ ਉਹਦਾ ਰੇਟ ਵੀ ਮਹਿੰਗਾ ਹੋਏਗਾ, ਉਹਦਾ ਕੀ ਭਰੋਸਾ ਹੈ। ਪਿਛਲੇ ਸਾਲ ਵੀ ਕੀ ਹੋਇਆ ਕਿ PR 126 ਦੀ ਮੰਗ ਬਹੁਤ ਜ਼ਿਆਦਾ ਵੱਧ ਗਈ ਤੇ ਉਹਦੇ ਨਾਲ ਬਾਜ਼ਾਰ ਦੇ ਵਿੱਚੋਂ ਮਤਲਬ ਜਿਹੜੀ ਕੋਈ ਕਿਸਮ ਪਈ ਸੀ ਕਿਸੇ ਕੋਲ PR 126 ਕਹਿ ਕੇ ਵੇਚੀ ਗਈ, ਉਹਦੇ ਨਾਲ ਟੁੱਟ ਵੀ ਜ਼ਿਆਦਾ ਆਈ, ਉਹਦੇ ਵਿੱਚ ਮੋਇਸਚਰ ਦੀ ਸਮੱਸਿਆ ਵੀ ਆਈ, ਜਿਸ ਦੇ ਨਾਲ ਇੱਕ ਯੂਨੀਵਰਸਿਟੀ ਦੀ ਬਹੁਤ ਵਧੀਆ ਵੈਰਾਈਟੀ PR 126 ਨੂੰ ਬਦਨਾਮ ਕਰ ਦਿੱਤਾ ਗਿਆ।
ਜੇ 1 ਤਾਰੀਖ ਤੋਂ ਝੋਨਾ ਲੱਗਦਾ ਹੈ ਤਾਂ ਉਹਦਾ ਫਾਇਦਾ ਕਿਹਨੂੰ ਹੋਏਗਾ? ਉਹਦਾ ਫਾਇਦਾ ਇਹ ਹੈ ਵੀ 1-2 ਸਾਲਾਂ ਦੇ ਵਿੱਚ ਜੇ ਪਾਣੀ ਦੇ ਲੈਵਲ ਥੱਲੇ ਚਲੇ ਜਾਏਗਾ, ਹੋਰ ਥੱਲੇ ਚਲੇ ਜਾਏਗਾ, ਪੰਜਾਬ ਨੂੰ ਪੂਰਾ ਨੁਕਸਾਨ ਹੈ। ਤੇ ਕਿਸਾਨਾਂ ਨੂੰ ਸਿੱਧੇ ਰੂਪ ਦੇ ਵਿੱਚ ਕੀ ਨੁਕਸਾਨ ਹੈਗਾ ਵੀ ਇਹ ਸਾਨੂੰ ਬੋਰ ਬਦਲਣੇ ਪੈਣਗੇ, ਨੀਵੇਂ ਕਰਨੇ ਪੈਣਗੇ, ਡੂੰਘੇ ਕਰਨੇ ਪੈਣਗੇ। ਚਲੋ ਜੇ ਆਪਾਂ ਮੰਨਦੇ ਹਾਂ PR 144 ਦੇ ਨਾਲ ਕੋਈ ਕਿੱਲੇ ਦਾ 10,000 ਰੁਪਏ ਵੱਧ ਵੀ ਆ ਜਾਏਗਾ, ਤੇ ਜੋ 2 ਜਾਂ 3 ਸਾਲ ਪਹਿਲਾਂ ਹੀ ਉਹ ਬੋਰ ਬਦਲਣੇ ਪੈ ਗਏ ਤਾਂ ਲੱਖਾਂ ਰੁਪਏ ਦਾ ਉੱਥੇ ਖਰਚਾ ਹੋ ਜਾਏਗਾ। ਗੱਲਬਾਤ ਹਿਸਾਬ ਕਿਤਾਬ ਉੱਥੇ ਹੀ ਹੈ।
ਗੱਲ ਘਾਟੇ ਦਾ ਸੌਦਾ ਹੈ।
ਵਪਾਰੀਆਂ ਨੂੰ ਹੋ ਗਿਆ, ਜਿਨ੍ਹਾਂ ਨੇ ਪਾਈਪਾਂ ਵੇਚਣੀਆਂ, ਮੋਟਰਾਂ ਵੇਚਣੀਆਂ ਵੱਡੀਆਂ ਪੈਣਗੀਆਂ, ਉਹ ਹੋ ਗਿਆ। ਤੇ ਬਿਜਲੀ ਦੇ ਕੱਟ ਲੱਗਣਗੇ, ਆਮ ਬੰਦੇ ਨੂੰ ਉਹਦਾ ਨੁਕਸਾਨ ਹੋਏਗਾ, ਪਾਣੀ ਡੂੰਘੇ ਜਾਣਗੇ, ਸਾਡੀ ਫਸਲ ਦਾ ਜਿਹੜਾ ਸਿਨਾਰੀਓ ਸਾਰਾ ਬਦਲ ਜਾਏਗਾ। ਇਹਦੇ ਨੁਕਸਾਨ ਹੀ ਨੁਕਸਾਨ ਹੈ। ਤੇ ਉਸ ਤੋਂ ਬਾਅਦ ਰਹੀ ਗੱਲ ਕਿ ਫਾਇਦਾ ਇਹਦੇ ਵਿੱਚ ਵਪਾਰੀ ਵਰਗ ਦਾ ਹੀ ਹੈ। ਸ਼ੈਲਰ ਵਾਲਿਆਂ ਨੂੰ ਝੋਨਾ ਮਿਲੂਗਾ, ਉਹਦੀ ਟੁੱਟ ਕੱਟ ਹੋਊਗੀ, ਝੋਨਾ ਜਿਹੜਾ ਉਹ ਜਿੰਨਾ ਵੀ ਉਹਦੇ ਵਿੱਚੋਂ ਦਿੰਦੇ ਨੇ, ਆਪਣਾ ਚਾਵਲ ਦਿੰਦੇ ਨੇ, ਉਹਨੂੰ ਵੱਧ ਬਚੂਗਾ। ਤੇ ਓਵਰਆਲ ਨੁਕਸਾਨ ਕਿਹਦਾ ਹੋਇਆ? ਉਹ ਕਿਸਾਨ ਦਾ ਹੋਇਆ। ਇਸ ਤੋਂ ਬਾਅਦ ਕਰਦੇ ਹਾਂ ਗੱਲ ਆਪਾਂ ਕਿਸਾਨ ਯੂਨੀਅਨ। ਮੈਂ ਹੈਰਾਨ ਹੋ ਗਿਆ ਇਹ ਬਿਆਨ ਸੁਣ ਕੇ ਕਿਸਾਨ ਯੂਨੀਅਨ ਦੇ ਏਕਤਾ ਉਗਰਾਹਾਂ ਦੇ ਪ੍ਰਧਾਨ ਸਰ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਦਾ ਬਹੁਤ ਵੱਡੀ ਯੂਨੀਅਨ ਔਰ ਉਹਨਾਂ ਦੀ ਕਮਾਲ ਦੀ ਕੰਟਰੀਬਿਊਸ਼ਨ ਹੈ, ਜਿਹੜੇ ਮੁੱਦੇ ਉਹਨਾਂ ਨੇ ਉਠਾਏ ਅੱਜ ਤੱਕ, ਤੇ ਉਹਦੇ ਵਿੱਚ ਕੋਈ ਸ਼ੱਕ ਸੰਦੇਹ ਨਹੀਂ ਕੀਤਾ ਜਾ ਸਕਦਾ। ਪਰ ਮੈਨੂੰ ਹੈਰਾਨੀ ਹੋਈ ਉਹਨਾਂ ਦਾ ਬਿਆਨ ਸੁਣ ਕੇ। ਉਹ ਕਹਿੰਦੇ ਵੀ ਜਿਹੜਾ 1 ਜੂਨ ਤੋਂ ਝੋਨੇ ਦੀ ਲੁਆਈ ਦੀ ਗੱਲ ਕੀਤੀ ਹੈ, ਇਹ ਸਾਡੇ ਜ਼ੋਰ ਪਾਉਣ ਨਾਲ ਹੀ ਹੋਇਆ, ਇਹ ਸਾਡੀ ਮੰਗ ਸੀ, ਇਸ ਦੇ ਵਿੱਚ ਸਾਡੀ ਜਿੱਤ ਹੈ। ਪਰ ਉਗਰਾਹਾਂ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਇੱਕ ਵਾਰ ਫਿਰ ਸੋਚਣ ਦੀ ਲੋੜ ਹੈ ਕਿ ਇਹ ਕਿਉਂ ਮੰਗ ਉੱਠੀ ਸੀ। ਮੰਗ ਉਠਾਉਣ ਦਾ ਮਤਲਬ ਇਹ ਸੀ ਕਿ ਪਰਾਲੀ, ਜਦੋਂ ਸਰਕਾਰ ਕਹਿੰਦੀ ਸੀ ਪ੍ਰਦੂਸ਼ਣ ਹੁੰਦਾ ਹੈ, ਪਰਾਲੀ ਜ਼ਿਆਦਾ ਹੁੰਦੀ ਹੈ, ਤਾਂ ਉਸ ਦੇ ਵਿੱਚੋਂ ਇਹ ਮੰਗ ਇੱਕ ਉੱਠ ਕੇ ਆਈ ਸੀ। ਇਹ ਸਮੁੱਚੀ ਮੰਗਾਂ ਦਾ ਇੱਕ ਬਹੁਤ ਛੋਟਾ ਜਿਹਾ ਹਿੱਸਾ ਸੀ। ਪਹਿਲੀ ਮੰਗ ਇਹ ਸੀ ਕਿ ਕਿਸਾਨਾਂ ਦੀ ਜਾਂ ਯੂਨੀਅਨਸ ਦੀ ਕਿ ਇਸ ਪਰਾਲੀ ਨੂੰ ਸੰਭਾਲ ਦੇ ਲਈ ਜਿਹੜਾ ਹੈਗਾ ਕੋਈ ਮੁਆਵਜ਼ਾ ਦਿੱਤਾ ਜਾਵੇ, ਕੋਈ ਬੋਨਸ ਦਿੱਤਾ ਜਾਵੇ, ਇਹ ਪਰਾਲੀ ਦੇ ਪਰ ਕੁਇੰਟਲ ਨਾਲ ਦਿੱਤਾ ਜਾਵੇ ਜਾਂ ਪਰ ਏਕੜ ਕੋਈ 2-3 ਹਜ਼ਾਰ ਰੁਪਏ ਦਿੱਤਾ ਜਾਵੇ, ਫਿਰ ਉਹਦੀ ਸਾਂਭ ਸੰਭਾਲ ਹੋ ਜਾਏਗੀ। ਤੇ ਉਸ ਤੋਂ ਬਾਅਦ ਸੀ ਮਸ਼ੀਨਰੀ ਪੂਰੀ ਉਪਲਬਧ ਨਹੀਂ, ਮਸ਼ੀਨਰੀ ਸਰਕਾਰ ਨੇ ਉਪਲਬਧ ਕਰਵਾ ਦਿੱਤੀ ਹੈ, ਉਹਦੇ ਵਿੱਚ ਵੀ ਜਿਹੜਾ ਵਪਾਰੀ ਵਰਗ ਹੀ ਖੱਟ ਰਿਹਾ, ਵਰਕਸ਼ਾਪਾਂ ਵਾਲੇ ਖੱਟ ਰਹੇ ਆ, ਸਬਸਿਡੀ ਧੜਾ ਧੜ ਆ ਰਹੀ ਹੈ, ਤਾਂ ਉਹਦੇ ਵਿੱਚ ਮਸ਼ੀਨਾਂ ਰੋਜ਼ ਬਦਲ ਰਹੀਆਂ। ਪਹਿਲਾਂ ਜ਼ੀਰੋ ਡਰਿਲ, ਫਿਰ ਸਾਡੇ ਕੋਲੇ ਹੈਪੀ ਸੀਡਰ ਆ ਗਿਆ, ਫਿਰ ਸਾਡੇ ਕੋਲੇ ਸਮਾਰਟ ਸੀਡਰ ਆ ਗਿਆ, ਫਿਰ ਸਾਡੇ ਕੋਲੇ ਮਤਲਬ ਸਰਫੇਸ ਸੀਡਰ ਆ ਗਿਆ, ਸੁਪਰ ਸੀਡਰ ਆ ਗਿਆ, ਸਰਫੇਸ ਸੀਡਰ ਆ ਗਿਆ, ਹੁਣ ਇੱਕ ਮਾਸਟਰ ਸੀਡਰ ਆ ਰਿਹਾ। ਹੋ ਕੀ ਰਿਹਾ? ਇੰਨੀ ਧੜਾ ਧੜ ਸਾਡੇ ਕੋਲੇ ਮਸ਼ੀਨਰੀਆਂ ਆ ਰਹੀਆਂ। ਉਸ ਤੋਂ ਬਾਅਦ ਉਹ ਜਿਵੇਂ ਕਹਿੰਦੇ ਹੁੰਦੇ ਨੇ ਕਿ ਜਿਹੜੀਆਂ ਸਾਡੀਆਂ ਪਹਿਲਾਂ ਵਾਲੀਆਂ ਮਸ਼ੀਨਰੀਆਂ ਉਹ ਤਾਂ ਫੁੱਫੜ ਬਣ ਜਾਂਦੀਆਂ, ਤੇ ਜਿਹੜੀ ਕੋਈ ਨਵੀਂ ਮਸ਼ੀਨਰੀ ਆ ਜਾਂਦੀ ਉਹਨੂੰ ਅਸੀਂ ਪ੍ਰਾਹੁਣੇ ਵਾਂਗ ਉਹਦਾ ਸਤਿਕਾਰ ਕਰਦੇ ਹਾਂ, ਅਗਲੇ ਸਾਲ ਉਹ ਤਬਦੀਲ ਹੋ ਜਾਂਦੀ ਹੈ। ਤੇ ਫਿਰ ਇਸ ਤਰ੍ਹਾਂ ਦੇ ਕੁਆੜੀਆਂ ਦੇ ਘਰ ਭਰੇ ਜਾ ਰਹੇ ਹੈ, ਧੜਾ ਧੜ ਕਰਜ਼ੇ ਹੇਠ ਕਿਸਾਨ ਆ ਰਿਹਾ, ਉਸ ਮਸ਼ੀਨਰੀ ਦਾ ਵੀ ਕੋਈ ਏਡਾ ਫਾਇਦਾ ਨਹੀਂ। ਤਾਂ ਅਗਲੀ ਰਹੀ ਗੱਲ।
ਫਿਰ ਝੋਨਾ ਲਾਉਣ ਦੀ ਡੇਟ ਪਹਿਲਾਂ ਕਰਨਾ ਇੱਕ ਬਹੁਤ ਮਾਮੂਲੀ ਜਿਹਾ ਕਿਤੇ ਗੱਲ ਆ ਰਹੀ ਸੀ ਵੀ ਚਲੋ ਇਹੀ ਕਰ ਦਿਓ, ਤੇ ਉਹ ਸਰਕਾਰ ਨੂੰ ਕਰਨੀ ਸੌਖੀ ਸੀ, ਉਹਨੂੰ ਕੀ ਫਰਕ ਪੈ ਗਿਆ ਇਸ ਗੱਲ ਦੇ ਨਾਲ? ਮੈਂ ਪਹਿਲਾਂ ਜ਼ਿਕਰ ਕੀਤਾ, ਉਹਦੇ ਨਾਲ ਕੋਈ ਸਰਕਾਰ ਦਾ ਸਿੱਧਾ ਨੁਕਸਾਨ ਨਹੀਂ ਹੁੰਦਾ, ਕੋਈ ਪੈਸੇ ਨਹੀਂ ਦੇਣੇ ਪੈਂਦੇ, ਕੋਈ ਸਬਸਿਡੀ ਨਹੀਂ ਦੇਣੀ ਪੈਂਦੀ, ਉਹ ਤਾਂ ਇੱਕ ਐਲਾਨ ਕਰਨਾ ਸੀ, ਹੋ ਗਿਆ। ਤੇ ਇਸ ਕਰਕੇ ਇਸ ਮਾਮਲੇ ਵਿੱਚ ਫਿਰ ਇੱਕ ਵਾਰੀ ਯੂਨੀਅਨਜ਼ ਨੂੰ ਵਿਚਾਰਨ ਦੀ ਲੋੜ ਹੈ। ਉਹਨਾਂ ਦੇ ਉੱਤੇ ਸਾਡਾ ਬਹੁਤ ਵਿਸ਼ਵਾਸ ਹੈ, ਚਾਹੇ ਸਰਕਾਰਾਂ ਕੁਛ ਕਰੀ ਜਾਣ, ਤਾਂ ਇਹ ਕਿਸਾਨ ਯੂਨੀਅਨ ਫਿਰ ਆਪਣੇ ਸਹੀ ਰੂਪ ਦੇ ਵਿੱਚ ਆਉਣਗੀਆਂ, ਉੱਠਣਗੀਆਂ, ਇਸ ਦੇ ਉੱਤੇ ਸਾਨੂੰ ਭਰੋਸਾ ਵੀ ਹੈ। ਤੇ ਦੂਜੀ ਰਹੀ ਗੱਲ ਇਹ ਕਿ ਜਿਹੜੀ ਇਹ ਮੀਟਿੰਗ ਕੀਤੀ ਜਾ ਰਹੀ ਹੈ, ਇਹ ਮੀਟਿੰਗ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ। ਜਿੱਥੇ ਹੁਣ ਵੀ ਇਹ ਕਿਸਾਨਾਂ ਨਾਲ ਮੀਟਿੰਗ ਦੀ ਗੱਲ ਕੀਤੀ ਜਾ ਰਹੀ ਹੈ, ਖੇਤੀ ਮਾਹਰਾਂ ਨਾਲ, ਖੇਤੀ ਚਿੰਤਕਾਂ ਨਾਲ ਵੀ ਵੱਖਰੀ ਗੱਲ ਹੋਣੀ ਚਾਹੀਦੀ ਸੀ, ਕਿਸਾਨਾਂ ਨਾਲ ਵੱਖਰੀ ਗੱਲ ਹੋਣੀ ਚਾਹੀਦੀ ਸੀ, ਜਿਹੜੇ ਸਾਰੇ ਸਮੁੱਚੇ ਰੂਪ ਦੇ ਵਿੱਚ ਚਾਹੇ ਆਨਲਾਈਨ ਸੁਝਾਅ ਲਏ ਜਾਣੇ ਚਾਹੀਦੇ ਸੀ, ਉਸ ਤੋਂ ਬਾਅਦ ਹੀ ਇਹ ਫੈਸਲੇ ਲਏ ਜਾਣੇ ਚਾਹੀਦੇ ਹੈ। ਅਜੇ ਵੀ ਜਿਹੜਾ ਇਹ ਬਣਿਆ ਹੋਇਆ ਸਿਨਾਰੀਓ ਕਿ 1 ਜੂਨ ਤੋਂ ਝੋਨਾ ਲੱਗ ਰਿਹਾ, ਇਹ 1 ਜੂਨ ਤੋਂ ਨਹੀਂ ਕਿਸਾਨ ਭਰਾਵੋ, ਇਹ 3 ਹਿੱਸਿਆਂ ਜਾਂ 4 ਹਿੱਸਿਆਂ ਵਿੱਚ ਵੰਡਿਆ ਜਾਣਾ। ਮੈਂ ਪਿਛਲੇ ਜਿਹੜੀ ਲੈਟਰ ਸੀਗਾ ਪਿਛਲੇ ਸਾਲ ਦਾ, ਉਹਦੇ ਉੱਤੇ ਨਜ਼ਰ ਮਾਰ ਰਿਹਾ ਸੀ। ਉਹਦੇ ਵਿੱਚ ਜਿਹੜੀ ਸਿੱਧੀ ਬਿਜਾਈ ਸੀਗੀ ਉਹ 15 ਮਈ ਤੋਂ 31 ਮਈ ਤੱਕ ਸੀਗੀ, ਤੇ ਜਿਹੜੀ ਸੀਗੀ ਉਸ ਤੋਂ ਬਾਅਦ ਇੱਕ 11 ਜੂਨ ਤੇ ਇੱਕ 15 ਜੂਨ, ਦੋ ਤਰੀਕਾਂ ਦਿੱਤੀਆਂ ਗਈਆਂ ਸੀ। ਪਰ ਇੱਕ ਹੋਰ ਨਵੀਂ ਗੱਲ ਕਰਨ ਦੀ ਲੋੜ ਹੈ ਕਿ ਜਿਹੜਾ ਇੱਕ ਤਾਂ ਝੋਨਾ ਲਾਉਣ ਦੀ ਤਰੀਕ ਹੈ, ਇੱਕ ਝੋਨਾ ਇਸ ਤਰੀਕ ਤੋਂ ਬਾਅਦ ਨਾ ਲੱਗੇ, ਜਿਹਨੂੰ ਆਪਾਂ ਐਂਡ ਤਰੀਕ ਕਹਿੰਦੇ ਹਾਂ, ਆਖਰੀ ਮਿਤੀ, ਉਹ ਵੀ ਦੇਣੀ ਬਣਦੀ ਹੈ। ਪਿਛਲੇ ਸਾਲ ਦੇ ਲੈਟਰ ਦੇ ਵਿੱਚ ਜਿਹੜਾ ਲਿਖਿਆ ਹੋਇਆ ਸੀ, ਮੈਨੂੰ ਹਾਸੋਹੀਣੀ ਸਥਿਤੀ ਲੱਗੀ। ਵਿੱਚ ਲਿਖਿਆ ਹੋਇਆ ਹੈ ਕਿ ਕੁਝ ਜ਼ਿਲ੍ਹਿਆਂ ਵਿੱਚ ਵੀ 11 ਜੂਨ 2024 ਤੋਂ ਝੋਨਾ ਪੱਕਣ ਤੱਕ ਤੁਸੀਂ ਝੋਨਾ ਲਾ ਸਕਦੇ ਹੋ। ਤੇ ਹੈਰਾਨੀ ਵਾਲੀ ਗੱਲ ਇਹ ਹੈ, ਉਹਦੇ ਨਾਲ ਕੀ ਹੁੰਦਾ ਹੈ ਵੀ ਝੋਨਾ ਬਹੁਤ ਲੇਟ ਤੱਕ ਲੱਗਦਾ ਹੈ। ਸਾਡੇ ਕਿਸਾਨ ਭਰਾ ਚਲੋ ਲਾਲਚ ਵਸ ਕਹਿ ਲਓ, ਕੁਛ ਕਹਿ ਲਓ, ਸਾਥੋਂ ਇੱਕ ਗਲਤੀ ਜਾਣੇ ਅਣਜਾਣੇ ਵਿੱਚ ਹੋ ਰਹੀ ਹੈ ਜਿਹੜੀ ਹੁਣ ਸਾਨੂੰ ਲੱਗਦੀ ਨਹੀਂ, ਜਿਹੜੀ ਜਿਹਦੇ ਗੰਭੀਰ ਸਿੱਟੇ ਨਿਕਲਣੇ ਸ਼ੁਰੂ ਹੋ ਗਏ ਹੈ। ਇੱਕ ਅਸੀਂ ਵਿੱਚ ਤੀਜੀ ਫਸਲ ਜਿਹੜੀ ਮੱਕੀ ਦੀ ਲੈਣੀ ਸ਼ੁਰੂ ਕਰ ਦਿੱਤੀ ਹੈ, ਉਹਦੇ ਨਾਲ ਪਿਛਲੀ ਵਾਰ ਵੀ ਇਹੀ ਹੋਇਆ ਵੀ 2 ਮਹੀਨੇ ਝੋਨਾ ਲੱਗੀ ਗਿਆ, ਉਧਰ ਝੋਨਾ ਬਿਲਕੁਲ ਨਸਾਰੇ ਉੱਤੇ ਸੀ, ਉਧਰੋਂ ਅਜੇ ਲੱਗ ਰਿਹਾ ਸੀ। ਉਹਦੇ ਨਾਲ ਪਿਛਲੀ ਵਾਰ ਤਾਂ ਚਲੋ ਮੌਸਮ ਠੀਕ ਰਿਹਾ, ਕੋਈ ਸਾਉਣ ਦੇ ਮਹੀਨੇ ਮੀਂਹ ਮੂੰਹ ਨਹੀਂ ਪਏ, ਤੇ ਨਹੀਂ ਤਾਂ ਉਹਦੇ ਉੱਤੇ ਸੁੰਡੀ ਵੈਸੇ ਟਰਾਂਸਫਰ ਹੁੰਦੀ ਰਹੀ, ਗਾਂ ਦੀਆਂ ਉਹਦੀਆਂ ਪੀੜ੍ਹੀਆਂ ਆਉਂਦੀਆਂ ਰਹੀਆਂ, ਤੇ ਕਣਕ ਦੇ ਵਿੱਚ ਸੁੰਡੀ ਆਉਣ ਦਾ ਇੱਕ ਬਹੁਤ ਵੱਡਾ ਕਾਰਨ, ਉਹਦੀ ਵੱਖਰੀ ਵੀਡੀਓ ਬਣਾਵਾਂਗੇ ਕਿਤੇ। ਤਾਂ ਉਹਦੇ ਨਾਲ ਜਦੋਂ ਲੇਟ ਚਲਾ ਗਿਆ ਤਾਂ ਝੋਨਾ ਜਿਹੜਾ PR 126 ਸੀ ਉਹ ਬੇਵਜ੍ਹਾ ਬਦਨਾਮ ਹੋ ਗਿਆ, ਉਹ ਵੀ ਲੇਟ ਲੱਗਿਆ, ਤੇ ਉਹਦੇ ਲੇਟ ਲੱਗਣ ਦੇ ਨਾਲ ਮੰਡੀਆਂ ਵਿੱਚ ਲੇਟ ਪਹੁੰਚਿਆ, ਉਸ ਦੇ ਨਾਲ ਮੋਇਸਚਰ ਉਸ ਵੇਲੇ ਨਹੀਂ ਗਈ, ਤਾਂ ਇਸ ਕਰਕੇ ਉਹ ਵੀ ਇੱਕ ਵੱਡੀ ਸਮੱਸਿਆ ਬਣ ਗਈ। ਇਸ ਕਰਕੇ ਮੈਂ ਸਾਰੀ ਗਿਣਤੀ ਮਿਣਤੀ ਕਰਕੇ ਵੇਖ ਰਿਹਾ ਸੀ ਕਿ ਜੇ ਅਸੀਂ ਜਿਹੜੀ ਮੱਕੀ ਹੈ ਉਹ ਹੁਣ ਵੀ ਬੀਜਦੇ ਹਾਂ, ਯੂਨੀਵਰਸਿਟੀ ਦੀ J1008 ਕਿਸਮ ਜਿਹੜੀ ਪਿਛਲੇ ਸਾਲ ਹੀ ਦਿੱਤੀ ਗਈ ਹੈ, ਉਹ ਵੀ 73 ਦਿਨ ਲੈਂਦੀ ਹੈ ਆਪਣਾ ਉਹ ਦੁੱਧ ਦੀ ਸਟੇਜ ਦੇ ਵਿੱਚ ਆਉਣ ਲਈ, ਉਹਨੂੰ ਆਪਣਾ ਅਚਾਰ ਬਣਾਉਣ ਦੇ ਲਈ।
ਤੇ ਜਦੋਂ ਕਿ ਬਾਕੀ ਉਸ ਤੋਂ 12-13 ਦਿਨ ਬਾਅਦ ਲੈਂਦੀਆਂ। ਜੇ ਆਪਾਂ ਹੁਣ ਵੀ ਇਹਨੂੰ ਮਤਲਬ ਅਪ੍ਰੈਲ ਦੇ 10 ਦਿਨ ਰਹਿੰਦੇ ਬੀਜਦੇ ਹਾਂ, ਜਿਹੜੀ ਕਿ ਹਾਲਾਂਕਿ ਮੁਸ਼ਕਲ ਹੈ, ਫਿਰ ਵੀ ਉਹ ਝੋਨੇ ਦੀ ਲੁਆਈ ਕਰਕੇ ਸਾਡੀ ਕਾਫੀ ਲੇਟ ਜਾਂਦੀ ਹੈ, ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਚਲੀ ਜਾਊਗੀ ਜਿਹੜੀ ਕਟਾਈ ਹੈ ਝੋਨੇ ਦੀ। ਇਸ ਕਰਕੇ ਮੱਕੀ ਥੱਲੇ ਸਾਨੂੰ ਰਕਬਾ ਘਟਾਉਣਾ ਚਾਹੀਦਾ ਹੈ। ਉਸ ਦੇ ਨਾਲ ਨਾਲ ਹਰੀ ਖਾਦ ਦੀ ਵਰਤੋਂ ਕਰੋ ਤੇ ਜਾਂ ਕੋਈ ਮੂੰਗੀ ਵਗੈਰਾ ਹੋਰ ਫਸਲਾਂ ਲਾਓ, ਨਹੀਂ ਤਾਂ ਫਿਰ ਕੁਛ ਏਰੀਏ ਵਿੱਚ ਹੁਣ ਬਰਾਬਰ ਮੱਕੀ ਲੱਗ ਜਾਏਗੀ, ਕੁਛ ਏਰੀਏ ਵਿੱਚ ਸਾਰੀ ਗੈਰ ਪ੍ਰਮਾਣਿਤ ਕਿਸਮਾਂ ਜਿਹਨੂੰ ਅਸੀਂ ਪੂਸਾ 44 ਆ ਉਹ ਲੱਗ ਗਈ, ਤਾਂ ਬਰਾਬਰ ਸਾਰੇ ਦੇ ਸਾਰੇ ਵਾਹਣਾਂ ਦੇ ਵਿੱਚ ਜਿਹੜਾ ਪਾਣੀ ਦੀ ਵਰਤੋਂ ਵੱਧ ਤੋਂ ਵੱਧ ਹੋਏਗੀ ਤੇ ਉਹਦੇ ਨਾਲ ਜਿਹੜਾ ਵਾਟਰ ਟੇਬਲ ਆ ਸਾਡਾ ਉਹ ਹੋਰ ਥੱਲੇ ਜਾਏਗਾ, ਉਹਦਾ ਹੋਰ ਨੁਕਸਾਨ ਹੋਏਗਾ। ਇਸ ਕਰਕੇ ਜਿਹੜੇ ਕਿਸਾਨ ਭਰਾਵਾਂ ਨੂੰ ਸੱਦਾ ਆਉਂਦਾ ਜਾਂ ਕੋਈ ਪ੍ਰਤੀਨਿਧ ਕਰ ਰਹੇ ਨੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ 12 ਤਰੀਕ ਨੂੰ ਜਾ ਰਹੇ ਨੇ, ਜਾਂ ਖੇਤੀ ਮਾਹਰ ਨੇ, ਉਹ ਤਾਂ ਬੜੇ ਮਾਹਰ ਨੇ, ਤੇ ਜਾਂ ਚਿੰਤਕ ਨੇ, ਉਹਨਾਂ ਨੂੰ ਇਹ ਬੇਨਤੀ ਹੈ ਕਿ ਉਹ ਇਹਨਾਂ ਸਾਰਿਆਂ ਮੁੱਦਿਆਂ ਨੂੰ ਵਿਚਾਰਨ ਤਾਂ ਕਿ ਜਿਹੜਾ ਅਸੀਂ ਪੰਜਾਬ ਦੇ ਪਾਣੀ ਦੇ ਪੱਧਰ ਨੂੰ ਅਸੀਂ ਬਚਾ ਸਕੀਏ। ਯੂਨੀਅਨ ਦੀ ਵੀ ਇਹ ਬਣਦੀ ਹੈ ਕਿ ਉਹਨਾਂ ਦੀਆਂ ਮੰਗਾਂ ਦੇ ਵਿੱਚ ਇਹ ਮੰਗਾਂ ਐਡ ਹੋਣੀਆਂ ਚਾਹੀਦੀਆਂ ਕਿ ਸਾਰੇ ਸਰਵੇ ਕੀਤਾ ਜਾਵੇ, ਜਿੱਥੇ ਕਿਹਾ ਜਾਵੇ ਵੀ 8% ਪਾਣੀ ਸਿਰਫ ਖੇਤੀ ਵਿੱਚ ਵਰਤਿਆ ਜਾ ਰਿਹਾ ਹੈ, ਫੈਕਟਰੀਆਂ ਕੀ ਕਰ ਰਹੀਆਂ, ਕਿਸ ਤਰ੍ਹਾਂ ਕਰ ਰਹੀਆਂ, ਬਲੇਮ ਕਿਸਾਨ ਨੂੰ ਕੀਤਾ ਜਾ ਰਿਹਾ। ਸਾਰੇ ਮੁੱਦਿਆਂ ਦੇ ਉੱਤੇ ਗੰਭੀਰਤਾ ਨਾਲ ਵਿਚਾਰ ਕਰਕੇ ਤੇ ਇੱਕ ਕਿਸਾਨ ਨੁਮਾਇੰਦੇ, ਕਿ ਨਹੀਂ ਵੀ ਯੂਨੀਅਨ ਨੇ ਜਾਣਾ, ਚਲੋ ਪਿੱਛੇ ਜੇ ਆਪਣੀ ਗੱਲਬਾਤ ਜੇ ਟੁੱਟ ਵੀ ਗਈ ਹੈ ਤਾਂ ਆਪਣੇ ਕਿਸਾਨ ਨੁਮਾਇੰਦੇ ਜਿਹੜੇ ਹੈਗੇ ਆ ਉਹ ਇਸ ਮੀਟਿੰਗ ਦੇ ਵਿੱਚ ਜ਼ਰੂਰ ਭੇਜਣੇ ਚਾਹੀਦੇ ਆ। ਇਹਨਾਂ ਸਾਰਿਆਂ ਮੁੱਦਿਆਂ ਨੂੰ ਵਿਚਾਰਨਾ ਚਾਹੀਦਾ। ਬਾਕੀ ਜੇ ਤੁਹਾਡੇ ਸੁਝਾਅ ਉਹ ਵੀ ਤੁਸੀਂ ਜ਼ਰੂਰ ਜਿਹੜਾ ਸਾਡੇ ਕੋਲੇ ਕਮੈਂਟ ਬਾਕਸ ਆ ਉਹਦੇ ਵਿੱਚ ਕਰੋ। ਕੋਸ਼ਿਸ਼ ਹੁੰਦੀ ਹੈ ਜੀ ਹਰ ਜਗ੍ਹਾ ਉੱਤੇ ਜਿੰਨੀਆਂ ਵੀ ਇਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ, ਇਹਦੇ ਸਿਨਾਰੀਓ ਹੈ, ਮੈਂ ਪਹਿਲਾਂ ਵੀ ਆਪਣੇ ਖੇਤੀਬਾੜੀ ਮੰਤਰੀ ਪੰਜਾਬ ਉਹਨਾਂ ਨੂੰ ਮੇਲ ਕਰ ਚੁੱਕਿਆ। ਚਲੋ ਆਪਣਾ ਮਕਸਦ ਹੈ ਵੀ ਜਿਹੜਾ ਜਿੰਨਾ ਕੁ ਆਪਾਂ ਕੋਈ ਰੌਲਾ ਪਾ ਸਕਦੇ ਹਾਂ, ਗੱਲਬਾਤ ਕਰ ਸਕਦੇ ਹਾਂ, ਕਰੀਏ, ਇਹਦੇ ਨਾਲ ਹੋਰ ਨਵੇਂ ਨਵੇਂ ਵਿਚਾਰ ਸਾਂਝੇ ਆਉਂਦੇ ਆ। ਸੋ ਬਹੁਤ ਬਹੁਤ ਧੰਨਵਾਦ।